ਉਹ ਕਹਿੰਦੇ ਬਾਈ ਹੀ ਤਰੀਕ ਕਿਉਂ? ਉਹਨਾਂ ਦਾ ਸਵਾਲ ਸੀ। ਮੈਂ ਸਮਝਦਾ ਵੀ ਜਿੱਦਣ ਜਨਮ ਦਿਨ ਦੀ ਡੇਟ ਹੁੰਦੀ, ਜਨਮ ਦਿਨ ਉਦਣ ਹੀ ਮਨਾਇਆ ਜਾਂਦਾ, ਕੋ ਅੱਗੇ ਪਿੱਛੇ ਮਨਾ ਸਕਦੇ ਆ। ਮੈਂ ਸਮਝਦਾ ਕਾਂਗਰਸ ਕੀ ਹਰ ਇੱਕ ਪਾਰਟੀ ਨੂੰ ਉੱਥੇ ਪੂਰੀ ਸ਼ਮੂਲੀਅਤ ਕਰਨੀ ਚਾਹੀਦੀ। ਉੱਥੇ ਬੀਜੇਪੀ ਦਾ ਕਿਤੇ ਹਾਈਜੈਕ ਥੋੜੀ ਕੀਤਾ ਪ੍ਰੋਗਰਾਮ ਨੇ ਵੀ ਤੁਸੀਂ ਨਹੀਂ ਆ ਸਕਦੇ, ਤੁਸੀਂ ਨਹੀਂ ਆ ਸਕਦੇ। ਉਹਨਾਂ ਨੇ ਆਲ ਓਵਰ ਸਭ ਨੂੰ ਸੱਦਾ ਦਿੱਤਾ। ਟੋਡਰਮਲ ਜੀ ਕੌਣ ਸੀਗੇ ਭਾਈ? ਆਪਣਾ ਪੂਰਾ ਪਰਿਵਾਰ ਕੋਹਲੂ ਚ ਪੀੜਤਾ ਉਹਨਾਂ ਨੇ, ਲੇਕਿਨ ਉਹ ਸਾਹਿਬਜ਼ਾਦਿਆਂ ਦਾ ਸਸਕਾਰ ਕੀਤਾ। ਉਹਨਾਂ ਨੇ ਤਾਂ ਕਿਹਾ ਨਹੀਂ ਵੀ ਇਹ ਸਾਹਿਬ ਇਹ ਭਾਈ ਸਤੀਦਾਸ ਮਤੀਦਾਸ ਜੀ ਕੌਣ ਸੀਗੇ? ਮਤਲਬ ਕਈ ਹਿੰਦੂ ਕਮਿਊਨਿਟੀ ਦੇ ਹੈਗੇ ਨੇ। ਅੱਛਾ, ਜੇ ਆਪਾਂ ਮੁਸਲਮਾਨਾਂ ਦੀ ਗੱਲ ਕਰ ਲਈਏ ਤਾਂ ਗਨੀ ਖਾਨ, ਨਬੀ ਖਾਨ ਕੌਣ ਸੀਗੇ? ਯਾਰ ਜਦੋਂ ਫਰਕ ਕਰਨ ਵਾਲੇ ਨੇ ਫਰਕ ਨਹੀਂ ਕੀਤਾ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਬਾਈ ਜਨਵਰੀ ਦਾ ਦਿਨ ਦੇਸ਼ ਦੇ ਲਈ ਬੇਹੱਦ ਇਤਿਹਾਸਕ ਹੋਣ ਜਾ ਰਿਹਾ, ਕਿਉਂਕਿ ਪ੍ਰਮਾਣ ਪ੍ਰਤਿਸ਼ਠਾ ਜਿਹੜੀ ਆ ਉਹ ਅਯੋਧਿਆ ਦੇ ਵਿੱਚ ਹੋਣ ਜਾ ਰਹੀ ਹੈ, ਕਿਉਂਕਿ ਲਗਭਗ ਲੰਬੇ ਅਰਸੇ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਭਗਵਾਨ ਸ਼੍ਰੀ ਰਾਮ ਆਪਣੇ ਭਵਯ ਮੰਦਿਰ ਦੇ ਵਿੱਚ ਪ੍ਰਵੇਸ਼ ਕਰ ਰਹੇ ਨੇ। ਆਰਪੀ ਬੱਲ ਮੇਰੇ ਨਾਲ ਮੌਜੂਦ ਨੇ, ਹਰੇਕ ਵਿਸ਼ੇ ਤੇ ਆਪਣੀ ਰਾਏ ਰੱਖਦੇ ਨੇ। ਆਰਪੀ ਜੀ, ਪਹਿਲਾਂ ਤਾਂ ਸਵਾਗਤ ਹੈ ਜੀ।
ਸਾਰੀ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਅੱਜ ਮੇਰਾ ਕਹਿਣਾ ਬਣਦਾ ਜੈ ਸ਼੍ਰੀ ਰਾਮ ਵੀ ਮੇਰਾ ਕਹਿਣਾ ਬਣਦਾ। ਰੀਜ਼ਨ is that ਕਿ ਬਹੁਤ ਵੱਡਾ ਇਵੈਂਟ, ਬਹੁਤ ਵੱਡਾ ਇੱਕ ਹਿੰਦੁਸਤਾਨ ਨੂੰ ਇੱਕ ਜਿਹੜਾ ਇੱਕ ਗਿਫਟ ਦੇ ਤੌਰ ਤੇ, ਸੁਗਾਤ ਦੇ ਤੌਰ ਤੇ ਮਿਲਣ ਜਾ ਰਹੀ ਆ। ਔਰ ਇਹਦੀ ਬੜੀ ਦੇਰ ਤੋਂ ਇੱਕ ਮੰਗ ਵੀ ਸੀ, ਚਰਚਾ ਵੀ ਸੀ, ਤੇ ਉਹ ਬਾਈ ਜਨਵਰੀ ਨੂੰ ਪੂਰੀ ਹੋਣ ਜਾ ਰਹੀ। ਇਸ ਕਰਕੇ ਸਾਰੇ ਦੇਸ਼ ਵਾਸੀਆਂ ਨੂੰ, ਹਰ ਹਿੰਦੂ ਨੂੰ, ਜਿੱਥੇ ਹੋਰ ਕਮਿਊਨਿਟੀ ਨੂੰ ਸਾਰੀਆਂ ਮੁਬਾਰਕਾਂ, ਹਰ ਇੱਕ ਧਰਮ ਨੂੰ ਮੁਬਾਰਕਾਂ ਇਸ ਮੁਬਾਰਕ ਦੀ, ਕਿਉਂਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਆਪਾਂ ਸਾਰੇ ਇੱਕੋ ਹੀ ਆ। ਜਿੱਥੇ ਹੋਰ ਧਰਮਾਂ ਨੂੰ ਔਰ ਹਿੰਦੁਸਤਾਨ ਦੇ ਹਰ ਹਿੰਦੂ ਨੂੰ ਮੁਬਾਰਕਬਾਦ ਆ ਔਰ ਬਹੁਤ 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 ਮੁਬਾਰਕਾਂ।
ਕਿਵੇਂ ਦੇਖਦੇ ਹੋ ਪੂਰੇ ਘਟਨਾਕ੍ਰਮ ਨੂੰ? ਇੱਕ ਲੰਬੇ ਅਰਸੇ ਤੋਂ ਬਾਅਦ ਦੇਖਿਆ ਜਾਵੇ ਤਾਂ ਵੱਡਾ ਇਵੈਂਟ ਕਿਹਾ ਜਾ ਰਿਹਾ, ਸਰਕਾਰ ਪੱਬਾਂ ਭਾਰ ਹੈ, ਪ੍ਰਧਾਨ ਮੰਤਰੀ ਪੱਬਾਂ ਭਾਰ ਨੇ, ਹਿੰਦੂ ਵਿਸ਼ਵ ਹਿੰਦੂ ਪਰਿਸ਼ਦ ਪੱਬਾਂ ਭਾਰ ਨੇ, ਔਰ ਤਮਾਮ ਜਿਹੜੇ ਨੇ ਸਨਾਤਨ ਨੂੰ ਮੰਨਣ ਵਾਲੇ ਲੋਕ ਪੱਬਾਂ ਭਾਰ।
ਦੇਖੋ ਜੀ, ਮੈਂ ਨਰਿੰਦਰ ਮੋਦੀ ਜੀ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਵਧਾਈ ਵੀ ਦਿੰਦਾ ਔਰ ਮੈਂ ਸੋਚਦਾ ਕਿ ਸਾਨੂੰ ਉਹਨਾਂ ਦੀ ਸੋਚ ਤੋਂ, ਹਰ ਕਮਿਊਨਿਟੀ ਨੂੰ ਹਰ ਕਮਿਊਨਿਟੀ ਨੂੰ ਉਹਨਾਂ ਦੀ ਸੋਚ ਤੋਂ ਸਬਕ ਲੈਣਾ ਚਾਹੀਦਾ। ਸਬਕ ਮੀਨ ਟੂ ਸੇ ਇਸ ਤਰ੍ਹਾਂ ਕਿ ਦੇਖੋ, ਜਦੋਂ ਉਹਨਾਂ ਕੋਲ ਪਾਵਰ ਆਈ ਜਦੋਂ ਉਹਨਾਂ ਕੋਲ ਪਾਵਰ ਆਈ ਪਹਿਲਾਂ ਤਾਂ ਉਹਨਾਂ ਨੇ ਸ਼ੁਰੂ ਤੋਂ ਹੀ ਹਿੰਦੂ ਇੱਕ ਐਜ਼ ਏ ਹਿੰਦੂ ਆਪਣੇ ਕੌਮ ਨੂੰ, ਆਪਣੇ ਸਮਾਜ ਨੂੰ ਡੈਡੀਕੇਟਡ ਸੀਗੇ ਉਹ, ਠੀਕ ਹੈ, ਕਿਉਂਕਿ ਕੁਝ ਵੀਡੀਓਜ਼ ਵੀ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ ਕਿ ਪਹਿਲਾਂ ਤੋਂ ਹੀ ਜੈ ਸ਼੍ਰੀ ਰਾਮ ਦੇ ਨਾਅਰੇ ਅਡਵਾਨੀ ਹੈ, ਥਿੰਕ ਸੋ, ਮੈਂ ਦੇਖੀਆਂ ਕਈ ਵੀਡੀਓਜ਼ ਹੈ ਨਾ ਜੀ, ਮਤਲਬ ਸ਼ੁਰੂ ਤੋਂ ਡੈਡੀਕੇਟਡ ਸੀਗੇ। ਔਰ ਜਦੋਂ ਆਪਾਂ ਕਿਸੇ ਚੀਜ਼ ਨੂੰ ਡੈਡੀਕੇਟ ਹੋ ਕੇ ਚੱਲਦੇ ਹਾਂ, ਉਹ ਕਿਤੇ ਨਾ ਕਿਤੇ ਰੰਗ ਲਿਆਉਂਦੀ ਆ। ਜਦੋਂ ਉਹਨਾਂ ਨੂੰ ਪਾਵਰ ਮੌਕਾ ਮਿਲਿਆ ਪੈਨ ਚਲਾਉਣ ਦਾ, ਆਪਣੀ ਆਪਣੀ ਕਮਿਊਨਿਟੀ ਦੇ ਹੱਕ ਦੇ ਵਿੱਚ, ਆਪਣੇ ਲੋਕਾਂ ਦੇ ਹੱਕ ਦੇ ਵਿੱਚ, ਆਪਣੀ ਕੌਮ ਨੂੰ ਅਵੇਅਰ ਕਰਨ ਦੇ ਵਿੱਚ, ਮੈਂ ਸਮਝਦਾ ਕਿ ਉਸ ਬੰਦੇ ਨੇ ਹਿੰਦੂਆਂ ਨੂੰ ਹਿੰਦੂਆਂ ਨੂੰ ਜਿਊਣਾ ਸਿਖਾ ਦਿੱਤਾ।
ਜੋ ਜੋ ਮੈਂ ਜਿਸ ਨਜ਼ਰ ਨਾਲ ਮੈਂ ਵੇਖਦਾ ਕਿ ਅੱਜ ਤੋਂ ਪਹਿਲਾਂ ਹਿੰਦੂ ਕਿਵੇਂ ਰਹਿ ਰਿਹਾ ਸੀ ਔਰ ਜਦ ਤੋਂ ਨਰਿੰਦਰ ਮੋਦੀ ਨੇ ਸੱਤਾ ਸਾਂਭੀ ਆ, ਉਹਨਾਂ ਨੇ ਹਿੰਦੂ ਕਮਿਊਨਿਟੀ ਨੂੰ ਜੀਣਾ ਸਿਖਾਤਾ। ਔਰ ਮੈਂ ਸਮਝਦਾ ਕਿ ਹਰ ਇੱਕ ਬੰਦੇ ਨੂੰ ਉਹਨਾਂ ਤੋਂ, ਉਹਨਾਂ ਦੀ ਸੋਚ ਤੋਂ ਪ੍ਰੇਰਣਾ ਲੈਣ ਦੀ ਲੋੜ ਹੈਗੀ ਆ ਕਿ ਜਦੋਂ ਵੀ ਤੁਹਾਨੂੰ ਆਪਣੀ ਕਮਿਊਨਿਟੀ ਦੇਖੋ, ਉਹਨਾਂ ਨੇ ਉਹਨਾਂ ਨੇ ਆਪਣੀ ਕਮਿਊਨਿਟੀ ਨੂੰ ਚੱਕਿਆ ਉੱਪਰ, ਕੋਈ ਮਾੜੀ ਗੱਲ ਨਹੀਂ। ਆਪਣੇ ਲੋਕਾਂ ਨੂੰ ਅਵੇਅਰ ਕੀਤਾ, ਕੋਈ ਲੜ ਮਾੜੀ ਗੱਲ ਨਹੀਂ। ਉਹਨਾਂ ਨੇ ਆਪਣੇ ਲੋਕਾਂ ਨੂੰ ਇਕਜੁੱਟ ਕੀਤਾ, ਕੋਈ ਮਾੜੀ ਨਹੀਂ। ਔਰ ਇਤਿਹਾਸਕ ਗੱਲ ਕਰ ਰਹੇ ਜੋ ਹੋਇਆ ਸੀ ਹਿੰਦੁਸਤਾਨ ਦੇ ਵਿੱਚ, ਉਹ ਅਵਸ਼ੇਸ਼ ਮਿਲੇ। ਉਹਨਾਂ ਨੂੰ ਪਤਾ ਸੀਗਾ ਕਿ ਇੱਥੇ ਇਹ ਚੀਜ਼ ਸ਼੍ਰੀ ਰਾਮ ਜੀ ਦਾ ਇੱਥੇ ਮਹਿਲ ਸੀਗਾ ਜਾਂ ਉਹਨਾਂ ਦਾ ਜਨਮ ਸਥਾਨ ਸੀਗਾ, ਤਾਂ ਉਹਨਾਂ ਨੇ ਇੱਕ ਬੜੀ ਕਾਨੂੰਨੀ ਲੰਬੀ ਲੜਾਈ ਲੜੀ ਔਰ ਸਾਰੇ ਹਿੰਦੂ ਕਮਿਊਨਿਟੀ ਨੂੰ ਨਾਲ ਲਿਆ, ਜਿੱਥੇ ਹਿੰਦੂ ਨਾਲ ਮੁਸਲਮਾਨ ਕਮਿਊਨਿਟੀ ਨੂੰ ਵੀ ਐਗਰੀ ਕਰਕੇ ਅੱਜ ਕਈ ਮੁਸਲਮਾਨ ਵੀਰਾਂ ਦੀਆਂ ਵੀ ਵੀਡੀਓਜ਼ ਆ ਰਹੀਆਂ ਨੇ, ਮੁਬਾਰਕਬਾਦ ਦੇ ਰਹੇ ਨੇ, ਇੱਕ ਦੂਜੇ ਦੇ ਮੂੰਹ 'ਚ ਮਠਿਆਈਆਂ ਪਾ ਰਹੇ ਨੇ। ਔਰ ਮੈਂ ਸਮਝਦਾ ਕਿ ਹਿੰਦੁਸਤਾਨ ਲਈ ਇੱਕ ਚੰਗੀ ਗੱਲ ਹੈ।
ਪਰ ਆਪੋਜੀਸ਼ਨ ਨਹੀਂ ਜਾ ਰਹੀ, ਕਾਂਗਰਸ ਨਹੀਂ ਜਾ ਰਹੀ, ਕਹਿੰਦੇ ਉਹ ਬੀਜੇਪੀ ਦਾ ਪ੍ਰੋਗਰਾਮ ਹੈ, ਅਸੀਂ ਜਾ ਨਹੀਂ ਸਕਦੇ। ਕਹਿੰਦੇ ਬਾਈ ਤਾਰੀਕ ਹੀ ਕਿਉਂ, ਰਾਮ ਮੰਦ- ਰਾਮਚੰਦਰ ਜੀ ਨੂੰ ਮਿਲਣ ਲਈ ਬਾਈ ਤਾਰੀਕ ਹੀ ਕਿਉਂ ਕਹਿੰਦੇ, ਔਰ ਰਾਮ ਅਗਰ ਮੰਦਰ ਆਉਣਾ ਤਾਂ ਸਾਨੂੰ ਸੱਦਾ ਪੱਤਰ ਦੀ ਕਹਿੰਦੇ ਕੀ ਲੋੜ ਹੈ?
<laughs> ਮੈਂ ਮੈਂ ਇਹ ਇਹ ਇੱਕ ਸੌੜੀ ਸੋਚ ਦਾ ਸਬੂਤ ਦਿੱਤਾ ਉਹਨਾਂ ਦੀ ਹਾਈ ਕਮਾਂਡ ਨੇ। ਸੌੜੀ ਸੋਚ, ਉਹ ਕਹਿੰਦੇ ਬਾਈ ਹੀ ਤਰੀਕ ਕਿਉਂ, ਉਹਨਾਂ ਦਾ ਸਵਾਲ ਸੀ। ਮੈਂ ਸਮਝਦਾ ਵੀ ਜਿੱਦਣ ਜਨਮ ਦਿਨ ਦੀ ਡੇਟ ਹੁੰਦੀ, ਜਨਮ ਦਿਨ ਉਦਣ ਹੀ ਮਨਾਇਆ ਜਾਂਦਾ, ਕੋ ਅੱਗੇ ਪਿੱਛੇ ਮਨਾ ਸਕਦੇ ਆ। ਠੀਕ ਹੈ ਜੀ। ਜਦੋਂ ਇੱਕ ਉਹਦਾ ਸਵਾਗਤ ਹੋਣਾ, ਇੱਕ ਡੇਟ ਤਾਂ ਰੱਖਣੀ ਸੀ ਨਾ। ਔਰ ਇੱਕ ਗੱਲ, ਇਹ ਕੋਈ ਬੀਜੇਪੀ ਦਾ ਪ੍ਰੋਗਰਾਮ ਨਹੀਂ ਹੈਗਾ, ਮਾਫ ਕਰਨਾ, ਇਹ ਬੀਜੇਪੀ ਦਾ ਪ੍ਰੋਗਰਾਮ ਨਹੀਂ ਹੈਗਾ। ਇਹ ਤਾਂ ਉਹਨਾਂ ਨੇ ਹੁਣ ਆਪਣੀ ਕਮਿਊਨਿਟੀ, ਹਿੰਦੂ ਕਮਿਊਨਿਟੀ ਨੂੰ ਕੀ ਮੈਸੇਜ ਦਿੱਤਾ ਕਾਂਗਰਸ ਨੇ ਨਾ ਜਾ ਕੇ, ਉਹ ਤਾਂ ਇੱਕ ਧਰਮ ਧਰਮ ਦਾ ਇੱਕ ਬਹੁਤ ਵੱਡਾ ਕਾਰਜ ਹੋਣ ਜਾ ਰਿਹਾ। ਸ਼੍ਰੀ ਰਾਮਚੰਦਰ ਜੀ ਆਪਣੇ ਮਹਿਲਾਂ 'ਚ ਪ੍ਰਵੇਸ਼ ਕਰਨੇ, ਪ੍ਰਾਣ ਪ੍ਰਤਿਸ਼ਠਾ ਹੋ ਰਹੀ ਆ, ਬੜੇ ਇਵੈਂਟਸ ਆ, ਲੋਕ ਬੜੇ ਬੜੇ ਲੰਗਰ ਲਾ ਰਹੇ ਨੇ, ਲੋਕ ਕੋਈ ਦਾਨ ਪੁੰਨ ਕਰ ਰਹੇ ਨੇ ਉੱਥੇ। ਮੈਂ ਸਮਝਦਾ ਕਾਂਗਰਸ ਕੀ ਹਰ ਇੱਕ ਪਾਰਟੀ ਨੂੰ ਉੱਥੇ ਪੂਰੀ ਸ਼ਮੂਲੀਅਤ ਕਰਨੀ ਚਾਹੀਦੀ। ਉੱਥੇ ਬੀਜੇਪੀ ਦੇ ਕਿਤੇ ਹਾਈਜੈਕ ਥੋੜ੍ਹੀ ਕੀਤਾ ਪ੍ਰੋਗਰਾਮ ਨੇ ਵੀ ਤੁਸੀਂ ਨਹੀਂ ਆ ਸਕਦੇ, ਤੁਸੀਂ ਨਹੀਂ ਆ ਸਕਦੇ। ਉਹਨਾਂ ਨੇ ਆਲ ਓਵਰ ਸਭ ਨੂੰ ਸੱਦਾ ਦਿੱਤਾ ਵੀ welcome ਆ, ਆਓ। ਇੱਕ ਬਹੁਤ ਵੱਡੀ ਦੇਰ ਦੀ ਡਿਮਾਂਡ ਸੀ ਜਿਹੜੀ ਹਿੰਦੁਸਤਾਨ ਦੀ ਹਿੰਦੂ ਕਮਿਊਨਿਟੀ ਦੀ, ਉਹ ਪੂਰੀ ਹੋਈ ਆ, ਤੁਸੀਂ ਆ ਕੇ ਇਹਦੇ ਵਿੱਚ ਹਿੱਸਾ ਪਾਓ। ਇਹ ਤਾਂ ਹੁਣ ਉਹਨਾਂ ਦੀ ਆਪਣੀ ਸੋਚ ਹੈ ਕਿ ਉਹ ਨਹੀਂ ਜਾ ਰਹੇ, ਤਾਂ ਇਹਦਾ ਮੈਸੇਜ ਜਿਹੜਾ ਹਿੰਦੂ ਕਮਿਊਨਿਟੀ 'ਚ ਕੀ ਜਾਏਗਾ, ਆਉਣ ਵਾਲਾ ਸਮਾਂ ਦੱਸੂਗਾ ਜੀ।
ਲੱਗਦਾ ਨਹੀਂ ਸੈਲੀਬ੍ਰੇਟ ਕਰਨਾ ਚਾਹੀਦਾ ਹਰ ਇੱਕ ਵਿਅਕਤੀ ਨੂੰ ਜਿਸ ਤਰ੍ਹਾਂ ਦੀ, ਕਿਉਂਕਿ ਅਗਰ ਸੈਕੂਲਰ ਦੇਸ਼ 'ਚ ਅਸੀਂ ਰਹਿੰਦੇ ਹਾਂ ਤਾਂ ਆਪਸੀ ਭਾਈਚਾਰਾ ਬਲ ਸਾਹਿਬ ਬਹੁਤ ਜ਼ਰੂਰੀ ਹੈ।
ਦੇਖੋ, ਗੱਲ ਹੈ ਜਿਹੜੀ ਹਿੰਦੂ ਕਮਿਊਨਿਟੀ ਦੀ ਗੱਲ ਹੈਗੀ ਆ ਭਾਜੀ, ਸਾਡੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਰਮਪਿਤਾ ਪਰਮੇਸ਼ਰ ਸਾਡੇ ਜਾਨਾਂ ਦੀ ਜਾਨ ਆ। ਮੈਂ ਹਿੰਦੂ ਵੀਰਾਂ ਨੂੰ ਵੀ ਬੇਨਤੀ ਕਰੂੰਗਾ, ਠੀਕ ਆ, ਇੱਕ ਬਹੁਤ ਵੱਡੀ ਜੰਗ ਜਿੱਤੀ ਆ ਅਸੀਂ ਆਪਣੇ ਭਗਵਾਨ ਦਾ, ਅਸੀਂ ਤਾਂ ਕੀ ਬਣਾ ਸਕਦੇ ਹਾਂ, ਅਸੀਂ ਤਾਂ ਸਾਡੀ ਕੀ ਔਕਾਤ, ਅਸੀਂ ਉਹਦਾ ਘਰ ਬਣਾਈਏ, ਘਰ ਤਾਂ ਉਹਦਾ ਆਲਰੇਡੀ ਹੈਗਾ ਸੀਗਾ। ਤੇ ਇਹ ਤਾਂ ਉਹਨਾਂ ਨੇ ਕਿਸੇ ਦੀ ਸੇਵਾ ਲੈਣੀ ਸੀ, ਉਹ ਨਰਿੰਦਰ ਮੋਦੀ ਜੀ ਤੋਂ ਲੈ ਲਈ ਸੇਵਾ, ਤਾਂ ਉਹਨਾਂ ਨੇ ਕਿਸੇ ਕਿਸੇ ਤੋਂ ਲੈਣੀ ਸੀਗੀ, ਉਹ ਲੈ ਲਈ। ਤਾਂ ਉਹਨਾਂ ਨੇ ਚਲੋ ਇੱਕ ਕਾਨੂੰਨੀ ਲੰਬੀ ਲੜਾਈ ਲੜੀ ਆ, ਸੁਪਰੀਮ ਕੋਰਟ ਦੇ ਵਿੱਚ ਕੇਸ ਜਿੱਤਿਆ ਕਰਕੇ ਉਹਨਾਂ ਨੇ ਅੱਜ ਉੱਥੇ ਸ਼੍ਰੀ ram mandir। ਲੇਕਿਨ ਆਪਾਂ ਉਹਨਾਂ ਨੂੰ ਸ਼੍ਰੀ ਰਾਮਚੰਦਰ ਜੀ ਨੂੰ ਇੱਕ ਸੰਬੋਧਨ ਕਰਕੇ ਮਰਿਆਦਾ ਪੁਰਸ਼ੋਤਮ, ਆਪਾਂ ਮਰਿਆਦਾ ਪੁਰਸ਼ੋਤਮ ਦੇ ਨਾਲ ਨਾਲ ਨਾਮ ਨਾਲ ਸੰਬੋਧਨ ਕਰਦੇ ਹਾਂ। ਤਾਂ ਮੈਂ ਸਮਝਦਾ ਹਰ ਇੱਕ ਹਿੰਦੂ ਨੂੰ ਜਿੱਥੇ ਆਪਾਂ ਸ਼੍ਰੀ ਰਾਮਚੰਦਰ ਜੀ ਤੋਂ ਉੱਥੇ ਮੱਥਾ ਟੇਕਣਾ ਨਾ, ਉਹਦੇ ਨਾਲ ਨਾਲ ਉਹਨਾਂ ਦੀ ਜਿਹੜੀ ਆਈਡੀਓਲੋਜੀ ਸੀ, ਉਹਨਾਂ ਦਾ ਰਾਮ ਰਾਜ ਕਿਸ ਤਰ੍ਹਾਂ ਦਾ ਸੀ, ਹਰ ਇੱਕ ਹਿੰਦੂ ਨਵੀਂ ਜਨਰੇਸ਼ਨ ਨੂੰ ਪੜ੍ਹਨ ਦੀ ਲੋੜ ਆ ਔਰ ਉਹਨਾਂ ਦੀ ਸੋਚ ਤੇ ਪਹਿਰਾ ਦੇ ਕੇ ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਜਾਣ ਦੀ ਮੈਂ ਸਮਝਦਾ ਲੋੜ ਆ। ਤਾਂ ਹੀ ਉਹਨਾਂ ਦੇ ਜਿਹੜਾ ਅਸੀਂ ਪ੍ਰਾਣ ਪ੍ਰਤਿਸ਼ਠਾ ਕਰਨੀ ਆ, ਮੰਦਿਰ 'ਚ ਮੂਰਤੀ ਨਿਰਮਾਣ ਕਰਨਾ, ਮੈਂ ਸਮਝਦਾ ਇਹ ਸੱਚੀ ਸੱਚੀ ਸੁੱਚੀ ਸ਼ਰਧਾਂਜਲੀ, ਸੱਚੀ ਸੁੱਚੀ ਇੱਕ ਖੁਸ਼ੀ ਉਹਨਾਂ ਦੇ ਚਰਨਾਂ ਦੇ ਵਿੱਚ ਹੋਊਗੀ ਵੀ ਜਦੋਂ ਅਸੀਂ ਉਹਨਾਂ ਦੀ ਸੋਚ ਨੂੰ ਅਡਾਪਟ ਕਰਕੇ।
ਤੁਸੀਂ ਖੁਸ਼ ਹੋ?
ਡੈਫੀਨੇਟਲੀ ਜੀ, ਮੈਂ ਇੱਕ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦਾ। ਹਿੰਦੂ ਉਸ ਟਾਈਮ ਹਿੰਦੂ ਕਮਿਊਨਿਟੀ ਕਮਿਊਨਿਟੀ ਨੇ ਕਿਹੜਾ ਕੋਈ ਫਰਕ ਕੀਤਾ? ਟੋਡਰਮਲ ਜੀ ਕੌਣ ਸੀਗੇ? ਸਾਡੇ ਸਾਹਿਬਜ਼ਾਦਿਆਂ ਦੇ ਉਸ ਟਾਈਮ ਇਹ ਪੰਜਾਬ, ਇਹ ਜਿਹੜੇ ਕੁਝ ਲੋਕ ਜਿਹੜੇ ਕਿੰਤੂ ਪਰੰਤੂ ਕਰਦੇ ਨੇ, ਕਈ ਕੱਟੜਪੰਥੀ, ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਕਰਦੇ ਨੇ ਵੀ ਇਹ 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 ਜੀ ਇਹਦੇ ਇਹ ਸਿੱਖ ਨਹੀਂ ਹੈਗਾ, ਇਹ ਹਿੰਦੂ ਹੈ ਜੀ, ਇਹ ਫਲਾਨਾ ਢਮਕਾਣਾ। ਟੋਡਰਮਲ ਜੀ ਕੌਣ ਸੀਗੇ ਭਾਈ? ਆਪਣਾ ਪੂਰਾ ਪਰਿਵਾਰ ਕੋਹਲੂ ਚ ਪੀੜਤਾ ਉਹਨਾਂ ਨੇ, ਲੇਕਿਨ ਉਹ ਸਾਹਿਬਜ਼ਾਦਿਆਂ ਦਾ ਸਸਕਾਰ ਕੀਤਾ। ਉਹਨਾਂ ਨੇ ਤਾਂ ਕਿਹਾ ਨਹੀਂ ਵੀ ਇਹ ਸਾਹਿਬ
ਸਤੀਦਾਸ ਮਤੀਦਾਸ।
ਭਾਈ ਸਤੀਦਾਸ ਮਤੀਦਾਸ ਜੀ ਕੌਣ ਸੀਗੇ? ਮਤਲਬ ਕਈ ਹਿੰਦੂ ਕਮਿਊਨਿਟੀ ਦੇ ਹੈਗੇ ਨੇ। ਅੱਛਾ, ਜੇ ਆਪਾਂ ਮੁਸਲਮਾਨਾਂ ਦੀ ਗੱਲ ਕਰ ਲਈਏ ਤਾਂ ਗਨੀ ਖਾਨ ਨਬੀ ਖਾਨ ਕੌਣ ਸੀਗੇ? ਯਾਰ ਜਦੋਂ ਫਰਕ ਕਰਨ ਵਾਲੇ ਨੇ ਫਰਕ ਨਹੀਂ ਕੀਤਾ, ਅੱਜ ਕੁਛ ਜਿਨ੍ਹਾਂ ਦੀਆਂ ਰੋਟੀਆਂ ਚੱਲਦੀਆਂ ਨੇ ਗੰਦੇ ਮੰਦੇ ਬਿਆਨ ਦੇ ਕੇ ਜਾਂ ਪਾੜ ਪਾ ਕੇ, ਇਹ ਉਹਨਾਂ ਲੋਕਾਂ ਦੇ ਮੂੰਹ ਤੇ ਤਮਾਚਾ ਹੈ। ਔਰ ਮੈਂ ਕਹਿੰਦਾ ਉਹਨਾਂ ਲੋਕਾਂ ਨੂੰ ਵੀ ਅਕਲ ਹੋਣੀ ਚਾਹੀਦੀ ਆ, ਸਮਾਜ 'ਚ ਆਪਾਂ ਨੂੰ ਹਮੇਸ਼ਾ ਇਹੋ ਜਿਹਾ ਕੰਮ ਕਰਨਾ ਚਾਹੀਦਾ ਜਿਹਦੇ ਨਾਲ ਸਾਰੀਆਂ ਕਮਿਊਨਿਟੀਜ਼ ਇਕੱਠੀਆਂ ਹੋ ਕੇ, ਜੋ ਸਾਡੇ ਗੁਰੂਆਂ ਨੇ ਕਿਹਾ। ਜੇ ਸਾਡੇ ਗੁਰੂਆਂ ਨੇ ਫਰਕ ਨਹੀਂ ਕੀਤਾ ਵੀਰ ਜੀ, ਮੈਨੂੰ ਤਾਂ ਸ਼ਾਇਦ ਇੱਕ ਹਿੰਦੂ ਨਾਲੋਂ ਵੀ ਵੱਧ ਖੁਸ਼ੀ ਆ। ਜਿੱਥੇ ਹਿੰਦੂਆਂ ਨੂੰ ਮੈਂ ਮੁਬਾਰਕਬਾਦ ਦਿੰਦਾ, ਉੱਥੇ ਸਿੱਖ ਕਮਿਊਨਿਟੀ ਨੂੰ, ਸਾਨੂੰ ਸਾਰਿਆਂ ਨੂੰ ਹੀ, ਹਰ ਇੱਕ ਜੇ ਇੱਕ ਸਾਡੇ ਹਿੰਦੂ ਭਰਾ ਜਿਹੜੇ ਚੱਲੇ ਨੇ ਉਹਨਾਂ ਵਾਸਤੇ ਲੰਗਰ ਪਾਣੀ ਸਾਰਿਆਂ ਵਾਸਤੇ ਵੀ।
ਮੈਂ ਲੰਗਰ ਤੇ ਇੱਕ ਛੋਟਾ ਜਿਹਾ ਸਵਾਲ ਲੈ ਲੈਂਦਾ।
ਹਾਂਜੀ
ਪੰਜਾਬੀ ਖਾਸ ਕਰਕੇ ਸਿੱਖ ਲੰਗਰ ਲਾਉਣ ਲਈ ਜਾਣੇ ਜਾਂਦੇ ਨੇ, ਤਾਂ ਤੁਹਾਡੇ ਪੰਜਾਬ ਤੋਂ ਵੀ ਲੰਗਰ ਜਾ ਰਿਹਾ, ਤੁਹਾਡੇ ਇਲਾਕੇ ਤੋਂ ਵੀ ਲੰਗਰ ਜਾ ਰਿਹਾ, ਗੁਰਸਿੱਖ ਲੈ ਕੇ ਲੰਗਰ ਜਾ ਰਹੇ।
ਜੀ ਜੀ ਜੀ, ਬਹੁਤ ਚੰਗੀ ਗੱਲ ਹੈ ਜੀ। ਡਜ਼ਨਟ ਮੈਟਰ ਕੌਣ ਆ, ਉਹਦਾ ਕਰੈਕਟਰ ਕੀ ਹੈ, ਪਿੱਛੇ ਪਿੱਛੇ ਵੀਡੀਓਜ਼ ਆਈਆਂ ਸੀ, ਮੈਟਰ ਨਹੀਂ ਕਰਦਾ। ਮੈਟਰ ਇਹ ਕਰਦਾ ਕਿ ਕਾਰਜ ਕੀ ਕਰ ਰਿਹਾ ਉਹ। ਕਾਰਜ ਵਧੀਆ ਕਰ ਰਿਹਾ, ਐਪਰੀਸ਼ੀਏਟ ਕਰੋ। ਜਦੋਂ ਕਾਰਜ ਕੋਈ ਮਾੜਾ ਕਰੂਗਾ, ਬਿਲਕੁਲ ਉਦੋਂ ਵੀ ਉਹਨੂੰ ਦੂਜੀ ਚ ਐਪਰੀਸ਼ੀਏਟ ਕਰੋ। ਕਾਰਜ ਚੰਗਾ ਕਰ ਰਿਹਾ ਯਾਰ, ਲੰਗਰ ਲਾਉਣ ਜਾ ਰਿਹਾ। ਲੰਗਰ ਤਾਂ ਹੁਣ ਕਰੋਨਾ ਆਇਆ, ਇੰਨੇ ਇੰਨੇ ਆਪਦਾ ਆਈਆਂ, ਉਦੋਂ ਵੀ ਲੰਗਰ ਲੱਗੇ ਨੇ। ਜੇ ਜੇ ਉੱਥੇ ਜਾ ਕੇ ਲੰਗਰ ਲੱਗ ਜੂਗਾ ਤਾਂ ਕਿਹੜੀ ਵੱਡੀ ਗੱਲ ਆ? ਤੇ ਲੰਗਰ ਲੱਗ ਰਿਹਾ ਉੱਥੇ ਵੀ ਸੰਗਤ ਨੇ ਖਾਣਾ ਲੰਗਰ, ਸੰਗਤ ਨੂੰ ਲੰਗਰ ਛਕਾਉਣ ਆ। ਇੱਕ ਅਸੀਂ ਆਪਣੇ ਗੁਰੂਆਂ ਦੀ ਰੀਤ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਤੇ ਕੋਈ ਮੈਂ ਮੈਂ ਸਮਝਦਾ ਹਰ ਇੱਕ ਜਿੰਨੀਆਂ ਮਤਲਬ ਆਪਣੇ ਸਿੱਖ ਕਮਿਊਨਿਟੀਜ਼ ਹੈਗੀਆਂ ਨੇ, ਸਿੱਖ ਕਮਿਊਨਿਟੀ ਦੇ ਵਿੱਚ ਜਿੰਨੀਆਂ ਸੰਪਰਦਾਵਾਂ ਨੇ, ਸਭ ਨੂੰ ਜਾ ਜਾਣਾ ਚਾਹੀਦਾ, ਉੱਥੇ ਲੰਗਰ ਲਾਉਣੇ ਚਾਹੀਦੇ ਆ, ਆਪਣੀ ਸਬੂਤ ਦੇਣਾ ਚਾਹੀਦਾ ਏਕਤਾ ਦਾ।
ਠੀਕ ਹੈ, ਬਹੁਤ ਮਿਹਰਬਾਨੀ।
ਬਿਲਕੁਲ।
ਸੋ ਵੱਡੀ ਗੱਲ ਹੈ, ਕਹਿੰਦੇ ਜਦੋਂ ਫਰਕ ਕਰਨ ਵਾਲੇ ਨੇ ਫਰਕ ਨਹੀਂ ਕੀਤਾ ਤਾਂ ਅਸੀਂ ਕੌਣ ਹੁੰਨੇ ਆ? ਹਰ ਇੱਕ ਵਿਅਕਤੀ ਨੂੰ ਜੇ ਦੇਖਿਆ ਜਾਵੇ ਤਾਂ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ ਤਾਂ ਕਿ ਕਿਤੇ ਨਾ ਕਿਤੇ ਤਾਂ ਹੁਣ ਖੁਸ਼ਨਵਾਜ਼ ਮਾਹੌਲ ਹੈ ਜਿਹੜਾ ਉਹ ਬਣਿਆ ਰਹੇ। ਕਿਤੇ ਨਾ ਕਿਤੇ ਪੰਜਾਬ ਤੋਂ ਲੰਗਰ ਜਾ ਰਿਹਾ ਪੰਜਾਬੀਆਂ।
ਮੈਂ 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 ਸੌਰੀ, ਮੈਂ ਤੁਹਾਡੀ ਗੱਲ ਕੱਟ ਰਿਹਾ ਜੀ।
ਹੂੰ
ਮੈਂ ਹਰ ਇੱਕ ਹਿੰਦੂ ਵੀਰ ਨੂੰ, ਹਿੰਦੁਸਤਾਨ ਦੇ ਇੱਕ ਇੱਕ ਬੰਦੇ ਨੂੰ ਇੱਕ ਦਿਲ ਤੋਂ ਅਪੀਲ ਕਰਨਾ ਚਾਹੁੰਦਾ ਵੀ ਸ਼੍ਰੀ ਰਾਮਚੰਦਰ ਜੀ ਦਾ ਇਤਿਹਾਸ ਪੜ੍ਹੋ। ਜਿਹੜੀ ਨਵੀਂ ਜਨਰੇਸ਼ਨ ਆ, ਜਿਹੜੇ ਠੁਮਕੇ ਲਚਕੇ ਇੱਧਰ ਉੱਧਰ ਗੰਦੇ ਮੰਦ ਕਰਦੇ ਆ, ਇਹ ਬਹੁਤ ਵੱਡਾ ਕਾਰਜ ਹੈ ਹਿੰਦੂ ਕਮਿਊਨਿਟੀ ਲਈ, ਬਹੁਤ ਵੱਡੀ ਜਿੱਤ ਆ, ਬਹੁਤ ਵੱਡੀ ਜਿੱਤ ਆ। ਔਰ ਇਸ ਜਿੱਤ ਦਾ ਤਾਂ ਹੀ ਫਾਇਦਾ ਜੇ ਸਾਡੀ ਇਹ ਜਨਰੇਸ਼ਨ, ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਔਰ ਇੱਕ ਔਰ ਜਿਸ ਬੰਦੇ ਨੇ ਕਾਰਜ ਕਰਿਆ, ਜਿਸ ਬੰਦੇ ਨੇ ਇਹਨੂੰ ਕਾਰਜ ਨੂੰ ਚੜਾਉਣ ਲਈ ਉਹ ਉਸ ਇੱਥੇ ਤੱਕ ਲੈ ਕੇ ਕੀਤੀ, ਉਸ ਨੂੰ ਜ਼ਿੰਦਗੀ ਭਰ ਆਪਣੀ ਹੋਲ ਲਾਈਫ ਯਾਦ ਰੱਖਣਾ ਚਾਹੀਦਾ, ਹਰ ਇੱਕ ਕਮਿਊਨਿਟੀ ਨੂੰ ਯਾਦ ਰੱਖਣਾ ਚਾਹੀਦਾ।
ਜੀ ਬਿਲਕੁਲ ਬਿਲਕੁਲ ਹੂੰ ਜੀ ਬਿਲਕੁਲ।
ਔਰ ਜਿੱਥੇ ਕਮਿਊਨਿਟੀ ਨੂੰ ਯਾਦ ਉੱਥੇ ਹਿੰਦੂਆਂ ਨੂੰ ਤਾਂ ਬਿਲਕੁਲ ਯਾਦ ਰੱਖਣਾ ਚਾਹੀਦਾ ਕਿ ਇਹ ਕਾਰਜ ਨੂੰ ਚੜਾਉਣ ਦੇ ਵਿੱਚ ਸਭ ਤੋਂ ਪ੍ਰਮੁੱਖ ਲੀਡਰ ਬਣ ਕੇ ਕਿਸ ਬੰਦੇ ਨੇ ਕੀਤੀ ਆ। ਜੇ ਆਪਾਂ ਕਹਿੰਦੇ ਜੇ ਕੋਈ ਆਪਾਂ ਨੂੰ ਇੱਕ ਪੈਨ ਵੀ ਦੇ ਦਿੰਦਾ ਸਾਈਨ ਕਰਨ ਵਾਸਤੇ, ਬੈਂਕ ਦੇ ਵਿੱਚ ਜਾਂਦੇ ਆ ਤਾਂ ਆਪਾਂ ਨੂੰ ਕੀ ਕਹਿੰਦਾ, thanks, ਛੋਟਾ thanks ਕਹਿੰਦੇ ਆ। ਤੇ ਜਿਸ ਬੰਦੇ ਨੇ ਐਡਾ ਵੱਡਾ ਕਾਰਜ ਦੀ ਜਿੱਤ ਪ੍ਰਾਪਤ ਕੀਤੀ ਤਾਂ ਉਹਨੂੰ ਕਿੰਨੇ ਵਾਰ thanks ਬਣਦਾ ਹੈ ਸਾਡਾ। ਤੇ ਇਹ ਹਰ ਹਿੰਦੂ ਨੂੰ ਇਸ ਗੱਲ ਤੇ ਸੋਚਣ ਦੀ ਲੋੜ ਆ। ਜੇ ਇਹ thanks ਨਾ ਕੀਤਾ ਨਾ, ਇਹ thanks ਨਾ ਕੀਤਾ ਤਾਂ ਮੈਂ ਸਮਝਦਾ ਪੰਜਾਬੀ ਚ ਅਹਿਸਾਨ ਫਰਾਮੋਸ਼ ਆਪਾਂ ਉਹ ਨਹੀਂ ਬਣਨਾ। ਉਹਦਾ thanks ਵੀ ਕਰਨਾ ਔਰ ਉਹਨੂੰ ਹੋਰ ਪਾਵਰਫੁਲ ਕਰਨਾ। ਜਦ ਕਿ ਮੈਂ ਕੋਈ ਬੀਜੇਪੀ ਨੂੰ ਬਿਲੋਂਗ ਨਹੀਂ ਕਰਦਾ, ਮੈਂ ਉਸ ਪਾਰਟਿਕੂਲਰ ਇਨਸਾਨ ਦੀ ਗੱਲ ਕੀਤੀ, ਜਿਸ ਇਨਸਾਨ ਨੇ ਕਾਰਜ ਕੀਤਾ ਯਾਰ ਉਹਨੂੰ ਐਪਰੀਸ਼ੀਏਟ ਕਰਨਾ ਬਣਦਾ। That's it, ਗੱਲ ਖਤਮ ਹੈ।
ਤਾਂ ਬਿਲਕੁਲ ਕਹਿੰਦੇ ਅਯੋਧਿਆ ਦੇ ਵਿੱਚ ਰਾਮ ਮੰਦਿਰ ਜ਼ਰੂਰ ਬਣ ਜਾ ਰਿਹਾ, ਪਰ ਭਗਵਾਨ ਸ਼੍ਰੀ ਰਾਮਚੰਦਰ ਦੀ ਆਈਡੀਓਲੋਜੀ ਕੀ ਸੀ ਉਸ ਨੂੰ ਫੋਲੋ ਕਰਨਾ ਚਾਹੀਦਾ। ਜਦੋਂ ਉੱਥੋਂ ਨਤਮਸਤਕ ਹੋ ਤਾਂ ਉੱਥੋਂ ਸਿੱਖ ਕੇ ਉੱਥੋਂ ਲੈ ਕੇ ਕੀ ਆਉਂਦੇ ਆ, ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਖਾਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਸੀਦੇ ਕੱਢੇ ਗਏ ਨੇ, ਕਹਿੰਦੇ ਅਗਰ ਕੋਈ ਬੰਦਾ ਕੰਮ ਕਰਦਾ ਤਾਂ ਉਸ ਦੀ ਸ਼ਲਾਘਾ ਤੇ ਉਸ ਦੇ ਕੰਮ ਦਾ ਫਲ ਉਸ ਨੂੰ ਜ਼ਰੂਰ ਮਿਲਣਾ ਚਾਹੀਦਾ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.